ਦੇਖ ਗੋਪੀ, ਮੈਂ ਤੇਰੇ ਨਾਲ ਗੱਲ ਕਰਨੀ ਸੀ ਯਾਰ, ਹਨਾ, ਮੂੰਹ ਜਿਹਾ ਵੱਟ ਕੇ ਰੱਖੀਏ, ਇੱਕ ਦੂਜੇ ਨੂੰ ਬੁਲਾਈਏ ਨਾ, ਇਕੱਠੇ ਹੋਣਾ ਹੀ ਆ ਕਿ ਫਿਰ ਨਹੀਂ ਹੋਣਾ ਵੀ, ਹਨਾ। ਫਿਰ ਕਾਲ ਕਰਦੀ ਪਰਸਨਲੀ ਜੇ ਕਰਨੀ ਹੈ, ਮੈਂ ਤੈਨੂੰ ਕੀਤੀ, ਤੂੰ ਚੱਕੀ ਨਹੀਂ ਮੇਰੀ ਕਾਲ। ਇੱਕ ਦੂਜੇ ਨੂੰ ਸੁਨਾਹ ਸੁਨਾਹ ਜੇ ਯਾਰ ਦਿੰਦੇ ਰਹਿੰਦੇ ਆ, ਸਿੱਧੀ ਜਿਹੜੀ ਗੱਲ ਆ ਬਹਿ ਕੇ ਗੱਲ ਕਰ ਲੈਂਦੇ ਆ। ਪਾਰਸਲ ਮੰਗਵਾਇਆ ਹੈਗਾ ਫਲਿੱਪਕਾਰਟ ਤੋਂ ਤੇ ਇਹ ਹੈਗੀ ਮਸ਼ੀਨ, ਤੁਸੀਂ ਦੇਖ ਲਈ ਆ, ਇਹ ਆਪਣਾ ਵੇਟ ਤੋਲਣ ਵਾਲੀ, ਜਿਹੜੀ ਭਾਰ ਤੋਲਣ ਵਾਲੀ ਜਿਹਨੂੰ ਕਹਿ ਦਿੰਦੇ ਆਪਾਂ। ਤੇ ਇੱਕ ਤੇ ਡਿਜੀਟਲ ਵੀ ਮਿਲਦੀ, ਜਿੱਦਾਂ ਮਤਲਬ ਇੱਥੇ ਜਿਹੜੇ ਉਹ ਮੀਟਰ ਜਿਹਾ ਜਿੱਦਾਂ ਜਗਦਾ ਹੈ, ਸੈੱਲ ਦੇ ਨਾਲ ਜਿਹੜੀ ਚੱਲਦੀ ਹੈ ਕਿ ਬਿਜਲੀ ਨਾਲ ਚੱਲਦੀ ਖਣੀ, ਉਹ ਜਿਹੜੀ ਉਹ ਮਿਲਦੀ, ਉਹ ਹਲਕੀ ਸੀਗੀ ਤੇ ਫਿਰ ਇਹ ਥੋੜੀ ਵਧੀਆ ਚ ਮੰਗਵਾ ਲਈ। ਮੈਂ ਕਿਹਾ ਭਾਰ ਤੋਲਦੇ ਆ ਭਲਾ ਕਿਹਦਾ ਕਿੰਨਾ ਆ। ਚੱਲ, ਮੇਰਾ ਤਾਂ ਨਸਨ ਹੋਣਾ ਵਾ ਵੱਧ ਤੋਂ ਵੱਧ 58 60 ਦੇ ਲਾਗੇ ਚਾਗੇ। ਤੋਲਾਂ ਭਲਾ ਮੈਂ ਆਪਣਾ? ਲੈ ਵੀ ਲੱਗੇ ਤੋਲਣ ਭਾਰ ਮੈਂ ਆਪਣਾ, ਤੇ ਮੇਰਾ ਭਾਰ ਕਿੰਨਾ ਵਾ? ਉਹ ਬੱਲੇ, ਮੇਰਾ ਭਾਰ ਵੱਧ ਗਿਆ।
ਕਿੰਨਾ?
ਯਾਰ, ਡੇਢ ਮਹੀਨੇ ਪਹਿਲਾਂ ਮੇਰਾ ਭਾਰ ਹੈਗਾ ਸੀ 58 ਕਿਲੋ।
70 ਹੋ ਗਿਆ।
ਤੇ ਮੇਰਾ, ਨਹੀਂ ਨਹੀਂ, 70 ਤੋਂ ਘੱਟ ਆ 2 ਕਿਲੋ।
ਤੇ ਜੇ ਕੱਪੜਿਆਂ ਦਾ ਥੋੜਾ ਜਿਹਾ ਭਾਰ ਹੋ ਗਿਆ।
ਆਹੋ, ਇਹ ਤੂੰ ਲਾ ਲਾ ਉਹ ਹੀ, ਤੂੰ 65 ਲਾ ਲਾ ਮੰਮੀ, 65 ਕਿਲੋ ਭਾਰ। ਸੰਦੀਪ ਲੱਗੀ ਤੋਲਣ ਆਪਣਾ ਭਾਰ। ਤੇਰਾ ਤੇ ਮੇਰਾ ਡਿਟੋ ਸੇਮ, ਨਾ ਕਿਲੋ ਘੱਟ ਨਾ ਕਿਲੋ ਵੱਧ, ਇਹਦਾ ਤੇ ਮੇਰਾ ਬਿਲਕੁਲ ਬਰਾਬਰ ਭਾਰ।
ਹਾਲੇ ਕੱਪੜੇ ਆ, ਕੋਟ।
ਤੂੰ ਕੱਪੜੇ, ਤੂੰ ਕੋਟ ਵੀ ਪਾਇਆ, ਤੇਰਾ ਸ਼ਾਇਦ ਮੇਰੇ ਨਾਲੋਂ ਭਾਵੇਂ ਕਿਲੋ 1.5 ਕਿਲੋ ਘੱਟ ਹੀ ਹੋਵੇ, ਹਨਾ? ਯਾਰ, ਇਹ ਵੇਖਣ ਨੂੰ ਐ ਲੱਗਦੀ ਜਿੱਦਾਂ ਬੜਾ ਭਾਰਾ ਹੁੰਦਾ ਸਰੀਰ, ਤੇ ਐਦਾਂ ਦੇ ਭਾਰ ਇਹਦਾ ਮੇਰੇ ਜਿੰਨਾ ਨਿਕਲਿਆ ਫਿਰ ਯਾਰ।
ਮੈਂ ਵੀ ਤੋਲਾਂ ਮੈਂ।
ਤੁਸੀਂ ਮੰਮੀ ਤੋਲੋ। ਸੰਦੀਪ, ਤੇਰਾ ਭਾਰ ਫਿਰ ਇਹਦਾ ਮਤਲਬ ਮੇਰੇ ਜਿੰਨਾ ਬਰਾਬਰ ਰਿਹਾ, ਕਿਲੋ ਸਗੋਂ ਘੱਟ ਹੀ ਹੋਣਾ, ਕਿਉਂਕਿ ਆਹ ਕੋਟ ਹੀ ਤੂੰ ਤੇ 2 ਕਿਲੋ ਵਾਲਾ ਪਾਇਆ ਵਾ, ਹਨਾ? ਮੰਮੀ ਦਾ ਕਿੰਨਾ?
ਓਨਾ ਹੀ ਆ।
ਲੈ, ਨਹੀਂ, ਮੰਮੀ ਦਾ ਘੱਟ ਹੈ ਸਾਡੇ ਨਾਲੋਂ। ਮੰਮੀ, ਤੇਰਾ ਮੇਰੇ ਹਿਸਾਬ ਨਾਲ ਜਦੋਂ ਆਹ ਕੱਪੜੇ ਕੁਪੜੇ ਤੂੰ ਵੀ ਪਾਏ, ਤੇਰਾ ਹੋਣਾ ਵਾ 62 ਕਿਲੋ, 62 63 ਦੇ ਲਾਗੇ ਚਾਗੇ। ਮੰਮੀ ਦਾ ਸਾਡੇ ਦੋਵਾਂ ਨਾਲੋਂ ਉਹ ਤੇਰੇ ਨਾਲੋਂ ਕਿਲੋ ਘੱਟ ਹੀ ਮੰਮੀ ਦਾ।
ਪਾ ਕੇ ਤਿੰਨਾਂ ਦਾ ਹੀ।
ਤੇਰੇ ਨਾਲੋਂ ਮੰਮੀ, ਇਹਦੇ ਨਾਲੋਂ, ਸੰਦੀਪ ਨਾਲੋਂ ਕਿਲੋ ਘੱਟ ਹੋਊਗਾ ਤੁਹਾਡਾ।
ਸੇਮ ਹੀ ਆਈ ਜਾਂਦਾ ਇਹਦੇ 'ਚ।
ਨਹੀਂ ਨਹੀਂ, ਹੁਣ ਇਹ ਹੈ ਹੀ ਓਨਾ ਓਨਾ ਵਾ ਤੇ ਕਿਹੜੀ ਗੱਲ ਹੈ? ਹਰਗੁਣ ਨੂੰ ਭੁਲਵਾ, ਹਰਗੁਣ ਨੂੰ ਭਾਲ ਲਾ, ਉਹ ਵੇਖ ਲਈ, ਚੈੱਕ ਕਰ ਲਈ, ਮਸ਼ੀਨ 'ਚ ਤਾਂ ਨਹੀਂ ਕਿਤੇ ਪ੍ਰੋਬਲਮ ਹੈਗੀ, ਸਾਰਿਆਂ ਦੇ ਸੇਮ ਹੀ ਆਈ ਜਾਂਦਾ ਵਾ। ਮਾੜਾ ਹਰਗੁਣ ਦਾ ਖਿਲਾਰਦੇ ਆ ਭਲਾ, ਇਹ ਨਾ ਹਰਗੁਣ ਦਾ 70 ਹੋ ਜੇ ਨਾਲ ਹੀ।
ਭਰਿਆ ਤੇ ਇਹਦਾ?
ਨਹੀਂ ਨਹੀਂ, ਉਹ ਮੰਮੀ ਦਾ ਲਾ ਲਾ 60, ਮੰਮੀ ਦਾ 60 ਲਾ ਲਾ ਵੀ। ਤੇ ਤੇਰੇ ਨਾਲੋਂ ਮੇਰਾ ਕਿਲੋ ਵੱਧ ਲਾ ਲਾ ਵੀ।
ਉਹੀ ਮੇਰਾ 63 ਹੋਣਾ, ਤੁਹਾਡਾ 65।
ਤੇ ਮੇਰਾ 64 ਆ, ਇਹਦਾ 63 ਹੋ ਗਿਆ ਵਾ, ਤੁਹਾਡਾ 60 ਹੋ ਗਿਆ, ਇਦਾਂ ਆ।
ਬੜੇ ਚਿਰ ਦਾ ਮੇਰਾ 60 ਕਿਲੋ ਹੀ ਹੈ, ਜਦੋਂ ਉਹ ਤੇਰੇ ਵਿਆਹ ਦਾ।
ਲੈ ਵੀ ਮੀਟਰ ਕਰਤਾ ਜ਼ੀਰੋ ਤੇ। ਹੁਣ ਇਹ ਇੱਥੋਂ ਹੋਣਾ ਸੀਗਾ, ਆਹ ਦੇਖੋ ਸਵਿੱਚ ਲੱਗਾ ਸੀ, ਮੈਨੂੰ ਬਾਅਦ ਮੈਂ ਉਦੋਂ ਵੇਖਿਆ ਹੈਗਾ ਸੀ ਜਦੋਂ ਆਨਲਾਈਨ ਮੰਗਾਇਆ, ਮੁੜ ਕੇ ਯਾਦ ਭੁੱਲ ਗਏ ਇੱਥੇ। ਤੇ ਹੁਣ ਤੋਲਣਾ ਭਲਾ ਸੰਦੀਪ। ਵੇਖਿਆ, ਘਟ ਗਿਆ ਕਿ ਨਹੀਂ ਹੁਣ? ਉਹ 62 ਕਿਲੋ ਹੀ ਆ।
ਕਿੰਨਾ ਹੁਣ ਘਟ ਗਿਆ? ਸਹੀ ਕੀਤਾ ਹੁਣ?
ਆ 60 62 ਕਿਲੋ ਭਾਰ ਹੀ ਇਹਦਾ।
ਲੈ ਵੀ ਆਹ ਬਣ ਗਈ ਗੱਲ। ਮੰਮੀ, ਤੁਹਾਡਾ ਵੀ 60 ਤੇ ਸੰਦੀਪ ਦਾ ਵੀ 60 ਹੀ ਲਾ ਲਾ। ਇੰਨਾ ਕੀ ਬਰਾਬਰ ਬਰਾਬਰ ਜਿਹਾ ਹੀ ਦੋਨਾਂ ਦਾ ਹੀ ਤੁਹਾਡਾ।
ਤੁਹਾਡਾ ਮਾਸਾ ਵੱਧ।
ਲੈ ਵੀ ਐਵੇਂ ਮੇਰਾ ਵੀ 62 ਕਿਲੋ ਇਦਾਂ ਦੱਸਣ ਡਿਆ ਤੇ ਕੱਪੜਿਆਂ ਦਾ ਲਾ ਲਾ ਕਿਲੋ 1.5 ਕਿਲੋ, ਉਹ 60 ਕਿਲੋ ਹੀ ਹੈ ਮੇਰਾ ਵੀ। ਪੈਰ ਇਹਦੇ ਹੇਠਾਂ ਆ ਨਾ, ਪ੍ਰੋਪਰ ਭਾਰ ਨਹੀਂ ਆਉਣਾ ਵੀ ਉਹ। ਹਾਂ ਵੀ ਹੁਣ 5-6 ਕਿਲੋ ਦੱਸਣ ਡਿਆ ਨਾ, ਉਹ ਹੈਗੀ 6 ਕਿਲੋ ਦੀ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ ਕੀ। ਤੇ ਹੋਰ ਸੁਣਾਓ, ਸਾਰੇ ਜਣੇ ਠੀਕ ਠਾਕ ਹੋ? ਤੇ ਡੈਡੀ ਹੁਣਾਂ ਦੇ ਚੱਲਨੇ ਆ ਰੋਟੀ ਲੈ ਕੇ ਪਲਾਟ ਦੇ ਵਿੱਚ। ਤੇ ਉਹਨਾਂ ਦੇ ਅੱਜ ਕਿਰਨ ਦੀਦੀ ਹੋਣਾਂ ਦੇ ਨਾ ਸ਼ਟਰਿੰਗ ਦਾ ਸਮਾਨ ਲੈਣ ਵਾਸਤੇ ਗਏ ਨੇ, ਸ਼ਾਇਦ ਕੱਲ੍ਹ ਤੱਕ ਸ਼ਟਰਿੰਗ ਹੋ ਜਾਵੇ ਤੇ ਪਰਸੋਂ ਸ਼ਾਇਦ ਲੈਂਟਰ ਪੈ ਜੇ।
ਦੀਦੀ, ਸਾਡੇ ਡੱਲੇ
ਇੱਕ ਆ ਦੀਦੀ, ਦੀਦੀ ਜੀ।
ਕੇ ਘਰ ਸੀ ਉਹਨਾਂ ਨੇ ਨਾ ਦੀਦੀਆਂ।
ਦੀਦੀ ਜੀ, ਦੀਦੀ ਜੀ।
ਦੋਵਾਂ ਕੁੜੀਆਂ ਦਾ ਨਾਂ। ਤੇ ਬੱਸ 'ਚ ਚੜ੍ਹੀਆਂ ਤੇ ਕਹਿੰਦੀਆਂ, "ਦੀਦੀ।" ਉਹ ਲੋਕੀ ਵੇਖਣੇ ਵੀ ਬੁੱਢੜੀ ਜਿਹੀ ਹੈਗੀ ਤੇ ਆਪਣੀ ਪਤਾ ਨਹੀਂ ਪੋਤੀ ਹੈ ਕਿ ਦੋਹਤੀ, ਇਹਨੂੰ
ਲੈ ਵੀ ਅੱਜ ਤੇ ਲੱਕੜ ਮਿਸਤਰੀ ਵੀ ਹੈ ਲੱਗੇ ਨੇ ਤਾਂ ਕਿ ਨਹੀਂ ਲੱਗਣਾ ਪੈਣਾ ਸੀ। ਕੀ ਹਾਲ ਜੀ ਭਾਜੀ? ਸਤਿ ਸ਼੍ਰੀ ਅਕਾਲ ਭਾਜੀ। ਭਾਈ ਸਤਿ ਸ਼੍ਰੀ ਅਕਾਲ। ਮੈਂ ਲੈ ਕੇ ਆਇਆ ਪ੍ਰਸਾਦਾ। ਡੈਡੀ ਕਿੱਥੇ? ਅੰਦਰ ਹੀ? ਮੈਂ ਪਤਾ ਨਹੀਂ ਸੰਦੀਪ ਨੇ ਫੋਨ ਕੀਤਾ, ਡੈਡੀ ਨੂੰ ਕੀਤਾ ਸੀ ਭਲਾ? ਕਹਿੰਦੇ ਉਹ ਗਏ ਆ, ਭੁੱਲਰੀ ਗਏ ਆ। ਗਏ? ਅੱਛਾ ਅੱਛਾ, ਲੈ ਵੀ ਚੰਗਾਠ ਹੋ ਗਈ ਫਿਰ ਪੱਕੀ। ਲੈ ਵੀ ਵਧਾਈਆਂ ਜੀ। ਕੀ ਹਾਲ ਜੇ?
ਯਾਦ ਕਰਨੀ, ਮੈਂ ਤੈਨੂੰ ਫੋਨ ਲੱਗੀ ਲਾਉਣ।
ਕੀ ਹਾਲ ਚਾਲ, ਠੀਕ ਠਾਕ?
ਹਾਂ, ਮੈਂ ਕਹਿਣ ਲੱਗੀ ਆ ਜਾ ਵੀ, ਤੈਨੂੰ ਕਹਿਣ ਲੱਗੀ।
ਆ ਮੈਂ ਰੋਟੀ ਲੈ ਕੇ ਆਇਆ ਡੈਡੀ ਜੋਗੀ। ਇਹਨਾਂ ਸਭ ਕੁਛ ਸੁੱਟ ਪੈਣਾ ਮੈਨੂੰ ਲੱਗਦੀ ਆ, ਇਹਨਾਂ ਨੇ ਕੋਈ ਕਰਨਾ ਵੇ। ਆਹ ਵੇ ਕਿੱਥੇ ਵੇ ਤਰਲੇ ਲੈਣ ਡਿਆ ਵੇ। ਹਿੱਲਿਆ ਨਹੀਂ, ਹਿੱਲਿਆ ਨਹੀਂ, ਕਹਿੰਦਾ ਬੜਾ ਆ।
ਉਹ ਕੱਢ ਬਾਹਰ, ਖਿੱਚ ਬਾਹਰ।
ਬਾਹਰ ਕੱਢ ਯਾਰ ਗੋਪੀ। ਹਾਂ, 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 ਬਸ, ਬਸ, ਬਸ। ਉਹ ਹੈ ਨਹੀਂ, ਇਹਨਾਂ ਸੁੱਟ ਪੈਣਾ ਸਭ ਕੁਛ, ਫੜਾ ਦੇ ਯਾਰ ਉਹਨੂੰ ਕੋ। ਮਿਸਤਰੀ ਥੱਲੇ ਤੁਰਿਆ ਫਿਰਨ ਡਿਆ, ਇੱਕੋ ਮਿਸਤਰੀ ਉੱਤੇ ਲੱਗਾ। ਓਏ ਵੇਖੀਂ। ਓ ਲੈ।
ਸਰੀਏ ਨੇ ਫੜ ਲਿਆ, ਉਦਾਂ ਸਰੀਆ ਲਾਤਾ ਨਾ।
ਓ ਲੈ, ਲੈ।
ਯਾਰ ਚੀਜ਼ ਲੈ ਕਿਉਂ?
ਹਾਂ। ਗੋਪੀ ਦਾ ਵੀ ਦਿਮਾਗ ਨਹੀਂ ਕੰਮ ਕਰਨ ਡਿਆ। ਇੱਟ ਤੂੰ ਐ ਲਾ ਲਾ ਯਾਰ, ਐ ਉਹਨੂੰ। ਹਾਂ, ਏਦਾਂ ਲਾ। ਉਹ ਸਰੀਏ ਦੇ ਨਾਲ, ਸਰੀਏ ਨਾਲ।
ਸਰੀਏ ਨਾਲ ਲੱਗਦੀ ਨਹੀਂ।
ਇੱਕ ਇੱਟ ਹੋਰ ਦੇ ਦੇਣਾ, ਇੱਥੇ ਰਹਿਣ ਦੇ।
ਹਾਂ, ਹਾਂ। ਬਸ, ਬਸ, ਬਸ। ਆ ਪਾਉਣਾ, ਪਾਉਣਾ। ਜਿਹੜੇ ਜ਼ਿਆਦਾ ਦਿਮਾਗ ਹੈ ਨਾ।
ਅੰਕਲ ਕਿੱਥੇ ਗਿਆ ਹੁਣ ਕੋਲ?
ਲੋ, ਫਲ ਬਣਾਉਣ ਡੇ।
ਲੈ, ਉਹ ਫਲ ਬਣਾਉਣ ਡੇ ਹੁਣ ਤੇਰੇ ਵਾਸਤੇ ਵਧੀਆ।
ਇਹਨੂੰ ਹੁਣ ਐ ਨੂੰ ਕਰਨਾ ਜੀ। ਅਜੇ ਹੋਰ ਹੋਣਾ ਗੋਪੀ। ਬਾਹਰ ਨੂੰ ਚਲ ਗਿਆ ਸਾਰਾ।
ਨਹੀਂ, ਨਹੀਂ, ਹੁਣ ਸਾਹਿਬ ਜੀ, ਹੁਣ ਪਤਾ ਕੀ ਕਰਿਓ, ਜਦੋਂ ਤੁਸੀਂ ਉੱਪਰ ਜਾਣਾ, ਹੁਣ ਤੁਸੀਂ ਮਾੜਾ ਮੋਟਾ ਸੈਟਿੰਗ ਜਿਹੜੀ ਆਪ ਕਰ ਲਿਓ ਨਾ ਸਾਲ ਦੇ ਨਾਲ।
ਬਾਹਰ ਕਿੱਥੇ ਗਿਆ ਵਾ? ਲਿਆ ਪੌੜੀ, ਇੱਧਰ ਦਾ ਵਾਰਾ ਖਾਣੀ ਪੌੜੀ ਇੱਧਰ ਲਿਆ।
آہ پلر، آہ ویکھو، آہ جیہڑا ایدھرلی سائیڈ ٹھیک ای آ، ویکھو ماڑا جیہا۔
نہیں، ایہہ ایدھر
ایہہ تھوڑا اندر چل گیا نا بھا جی۔
لے وی ڈیڈی ہوناں کرتا ای کم اوکے بس۔
ٹھیک اے۔
صفت کرنی تے بندی اج۔ سالھ کرتی پوری A1۔
اک پھٹا رکھ دینے نال ای فیر۔
تے ایہہ اپنے ہیگے نیں کاریگر۔ نہیں نہیں، کاریگر۔ ایہہ اوہ پھٹے بنھن واسطے تار بناؤن ڈئے، پھٹے بنھن واسطے۔ دیدی ہونی کہندے ساڈی ریل بنا دے وی، ہن اوہناں دی ریل بنا کے لگا دین۔ اوہ کہندے نہیں آ سائیکل تے ویڈیو بنا لئی اے، پلے سیگا سائیکل تے سائیکل تے رینج، رینج تے ہے نہیں ساڈی، ایہو رینج ایتھے بنا دینی بس۔ نہیں بھا جی؟
بالکل، بالکل۔
بیٹھو وچ۔
اوئے۔
مل گئی؟
کیہنوں؟
وے۔
چوڑیاں وکھاؤ۔
ایہنے بڑا رولا پایا سی، لے وی میں سن ڈیا سی تیریاں گلاں۔
کیہنے؟
ایہدیاں۔
آ بےبے نے۔
ہرگن، ہرگن، چوڑیاں کتھے تیریاں چوڑیاں؟ کتھے؟
اسیں رضائی وی ادھیڑ تی۔
کیوں؟
اوہ چادراں وی بنا لئیاں ادھیڑ کے، رضائی وی ادھیڑ چھڈی۔
کیوں؟
سارے کم۔
سارے کم اج کیتے، سویر دا ایہہ کجھ کرن ڈئے آں۔
ویکھو، ویکھو کی کردی، کندھ ڈئی چٹن، کندھ ڈئی چٹن۔ کنی خوش ہوئی۔ ویکھو، ویکھو۔ تینوں کراواں۔
دیدی جی، تہاڈی ٹوپی کتھے اے؟ دیدی ਜੀ, ਕੈਪ ਕਿੱਥੇ, ਕੈਪ?
ہاں جی۔ وے وے۔ اوہ لتھ جانا۔ اوہو، پنجے ڈِپن۔ اوہو۔ ایہہ، او، کی؟ ہاں، لے۔ ایدھر کی اے؟ لے۔ لے ہاں۔ ایہہ گوپی تائے نے کہیا وی بہتیاں ਗੱਲਾਂ نہیں کرنیاں۔ چل ایدھر، اوہنوں کہہ تا، تا۔ چل ہن اوہنوں اکھاں کڈھ دے، اکھاں کڈھ دے میرے کول، اوہنوں اکھاں کڈھ غصے والیاں۔ نہیں، ہسنا نہیں، غصے والیاں اکھاں کڈھو۔ ہاں، ٹھیک آ، ٹھیک آ گوپی، سن لیا۔ حویلے سائیکل تے بیٹھی اے تے بس اوہ پنگے لئی جاندی آ، لاہ تاں ہن اوہ کور لاہی جاندی بس۔ ہن میں رکھ تا ایدھر چک کے۔ ایہہ کانڈی۔ ایہہ کہندی مینوں باہر گھما کے لیا۔
ਹਾਂ, ਵਧੀਆ ਸਿਸਟਮ ਜਿਹਾ ਇਦਾਂ ਵਾ, ਜਿੱਦਣ ਮਰਜ਼ੀ ਪੂਜਾ ਦੇ ਘਰਾਂ ਵੱਲ ਲੈ ਜਾਂਦੇ ਆਂ, ਪੂਜਾ ਵੇਖਦੇ ਆਂ ਘਰ ਹੈ ਕਿ ਨਹੀਂ ਹੈ। ਚੱਲ ਆਵਾਜ਼ ਦੇ ਪੂਜਾ, ਪੂਜਾ। ਸਿੱਧੀ ਹੋ ਕੇ ਬਹਿ ਹਰਗੁਣ। ਘੁੰਮਦਾ ਘੁੰਮਦਾ ਰੇਸ਼ਮ ਵੀਰ ਜੀ ਵੱਲ ਆ ਗਿਆ ਤੇ ਉਹ ਮੇਰੀ ਹਰਗੁਣ ਜਿਹੜੀ ਨਹੀਂ ਆ, ਉਹ ਆਹਰੇ ਲੱਗ ਗਈ ਆ ਯੁਵਰਾਜ ਦੇ ਨਾਲ। ਜੁਵੀ।
ਜੁਵੀ ਇੱਧਰ ਦੇ, ਜੁਵੀ, ਚਾਚੂ ਬੁਲਾਉਣ ਡਏ।
ਉਹ ਖਿਡਾਉਣ ਡਿਆ ਵੇਖੋ।
ਜੁਵੀ, ਕੀ ਦੇਖਦਾ ਪਿਆ? ਹੈਂ? ਚਾਚੂ ਵੇਖਦਾ ਪਿਆ।
ਅੱਛਾ, ਕਹਿੰਦਾ ਚਾਚੂ ਵੇਖਦਾ ਪਿਆ। ਬੋਲੋ ਚਾਚੂ।
ਚਾਚੂ ਬੋਲ ਦੋ। ਚਲੋ ਚਾਚੂ ਨੂੰ ਬੋਲ, ਚਾਚੂ ਬੋਲ ਕੇ ਦੱਸੋ। ਚਾਚੂ, ਕੀ ਹਾਲ ਆ?
ਬੋਲੋ ਚਾਚੂ।
ਚਾਚੂ। ਫਲਾਈਂਗ ਕਿਸ ਕਰ ਦੋ, ਚਲੋ ਫਲਾਈਂਗ ਕਿਸ ਕਰ ਦੋ। ਫਲਾਈਂਗ।
ਉਹਦੇ ਨਾਲ ਆਹਰੇ ਲੱਗਾ ਨਾ, ਹਰਗੁਣ ਦੇ ਨਾਲ। ਦੀਦੀ ਨੂੰ ਦੇ ਦਿਓ।
ਲੈ ਲਓ।
ਹੈਂਡੀ ਚ ਦੇਈਦਾ ਹੁੰਦਾ ਵਾ। ਸੁੱਟੀ ਦਾ ਥੋੜੀ ਹੁੰਦਾ।
ਮੈਂ ਨਾ ਪਿੱਛੇ ਜਿਹੇ ਸੁਣਿਆ।
ਆਪਾਂ ਨਾਲ ਹੀ ਵੇਖ ਲਾ, ਮੈਂ ਲੈਣ ਦਾ ਹੀ। ਮੈਂ ਗਿਆ ਸੀ ਵੀਰ ਜੀ ਹੁਣਾਂ ਵੱਲ। ਲੈ, ਲੈ, ਡੈਡੀ ਜੀ ਘੁੰਮ ਘੁੰਮ ਵੇਖਣ ਡਏ, ਮੈਨੂੰ ਲਾਡ ਨਹੀਂ ਕੀਤਾ। ਵਾਹ ਵੇਖੋ। ਉਹ ਵੇਖਣ ਡਏ, ਮੈਨੂੰ ਲਾਡ ਨਹੀਂ ਕਰਨ ਡੇ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਕਿੰਨੇ ਚਿਰਾਂ ਬਾਅਦ ਨਾ ਮਸ਼ੀਨ ਨੂੰ ਸੂਈ ਚੜ੍ਹਾਈ। ਆਂਹਦਾ ਚੇਤਾ ਤਾਂ ਭੁੱਲ ਗਿਆ, ਦੇਖਦਾ ਵੀ ਉਹੋ ਜਿਹਾ। ਇਹ ਇੰਨਾ ਦਿਮਾਗ
ਸੂਈ ਚੜ੍ਹਾਉਣ ਦਾ ਚੇਤਾ ਭੁੱਲ ਗਿਆ।
ਨਹੀਂ, ਨਹੀਂ, ਉਹ
ਪਤਾ ਹੀ ਨਹੀਂ ਲੱਗਦਾ, ਨਿਗਾਹ ਘਟ ਗਈ ਹੈ ਨਾ, ਬੜੀ ਸਿਰ ਪੀੜ ਹੋਈ ਕਿ ਹੁਣ ਚੜ੍ਹੀ ਸੂਈ ਸੈੱਟ ਤੇ ਹੁਣ ਧਾਗਾ ਟੁੱਟਣੋਂ ਹਟਿਆ।
ਚਿਰ
ਮੈਂ ਹੁਣੇ ਲੈ ਹੋ ਗਿਆ, ਪਤਾ ਕਿੰਨਾ ਖੁਸ਼ ਹੋਣ ਡਿਆ ਸੀ। ਇਹ ਸ਼ੀਸ਼ੀ ਕਰ ਵੇਖੀਂ, ਖੁਸ਼ ਹੁੰਦਾ। ਸ਼ੀਸ਼ੀ। ਓਏ। ਟਾ।
ਮੇਰੇ ਹੱਥ ਵੀ ਠਰੇ।
ਅੱਗੇ ਨਾ ਬੜਾ ਖੁਸ਼ ਹੋਣ ਡਿਆ, ਮੈਂ ਬੁਲਾਉਣ ਡਿਆ ਸੀ ਨਾ, ਤੇ ਬੜਾ ਹੀ ਖੁਸ਼ ਹੋਣ ਡਿਆ, ਪਿਆਰਾ ਏ।
ਹਾਂਜੀ। ਹਾਂਜੀ।
ਗੱਲਾਂ ਕਰਨ ਡਿਆ।
ਹਾਂਜੀ। ਕਾ ਹਰਗੁਣ ਕਾ ਦਿਨ।
ਪੱਤਾ ਬਿੰਦੀਆਂ ਦਾ ਲੈ ਤਾ, ਮੈਂ ਕਿਹਾ ਇਹ ਲਾਉਂਦੀਆਂ ਰਿਹਾ ਕਰੋ।
ਬਹਿ ਜਾ ਵੀਰ ਜੀ, ਤੁਹਾਨੂੰ ਪਤਾ ਕਮਰਾ ਛੋਟਾ ਯਾਰ। ਓਏ ਭਾਵੇਂ ਕਿੰਨਾ ਖੁਸ਼ ਹੋਣ ਡਿਆ ਈ ਉਹ ਪੁੱਤ, ਓਏ ਸੋਹਣਾ ਰਾਜਾ।
ਇੰਨਾ ਵਰਗਾ ਈ ਓ, ਮੰਮਾ ਵਰਗਾ ਈ ਓ ਕਾਕਾ। ਆਹੋ, ਚੀਚੀ ਕਾਕਾ ਚੁੱਕ ਲਿਆ।
ਹਰਗੁਣ, ਕਾਕੇ ਨੂੰ ਚੁੱਕ ਲਿਆ, ਹੁਣ ਤੈਨੂੰ ਨੀ ਚੁੱਕਣਾ ਹੁੰਦਾ। ਉਹ ਵੇਖ। ਯਾਰ, ਮੈਨੂੰ ਬੜਾ ਡਰ ਲੱਗਦਾ ਇਹ ਡਿੱਗ ਨਾ ਪਏ ਕਿਤੇ। ਵੇਖੀਂ, ਅੱਖ 'ਚ ਨਾ ਮਾਰ, ਧਿਆਨ ਨਾਲ, ਧਿਆਨ ਨਾਲ।
ਕਾਕਾ ਲੱਲਾ।
ਪੁੱਤ, ਇਹ ਖਿਲਾਰਾ ਨਹੀਂ ਪਾਉਣਾ, ਤੈਨੂੰ ਮੈਂ ਦੱਸਤੀ ਗੱਲ।
ਕਾਕਾ ਲੱਲਾ।
ਨੋ।
ਮਾਂ ਸਦਕੇ ਨੀ, ਮਾਂ ਸਦਕੇ ਨੀ, ਆਏ ਮਾਂ ਸਦਕੇ ਨੀ, ਕਾਕਾ ਹੱਸਦਾ ਈ ਨੀ, ਕਿਤੇ ਪੋਤਾ ਏ ਬਾਬਾ। ਆਏ ਬਾਬਾ, ਉਹ ਪੋਪੀ ਲੱਥ ਗਈ ਓ।
ਬੈੱਡ ਤੇ ਘੁੰਮਦੀ ਹੁੰਦੀ ਓਦਾਂ।
ਮਮਾ।
ਬੜੀਆਂ ਲਾਡੀਆਂ ਕਰਦੇ ਸੀ।
ਉਹਦੇ ਕਾਕੇ ਦਾ ਮੂੰਹ ਸਾਫ਼ ਕਰਨਾ ਸੀ, ਕਾਕੇ ਦਾ ਮੂੰਹ ਸਾਫ਼ ਕਰਨਾ ਸੀ ਉਹਨੇ।
ਕਾਕੇ ਦਾ ਬੁੱਗਾ ਸਾਫ਼ ਕਰ ਦੋ।
ਕਰ ਦੋ।
ਕਰ ਦੋ ਬੁੱਗਾ ਸਾਫ਼।
ਬੁੱਗਾ ਸਾਫ਼ ਕਰ ਦੋ ਕਾਕੇ ਦਾ।
ਆ ਤੇ ਉਹਦੇ ਆਲੇ ਦੁਆਲੇ ਘੁੰਮ।
ਭਾਵੇਂ ਇਹ ਆਪਣਾ ਕਰਨ ਲੱਗ ਪਏ ਭਾਵੇਂ। ਜੇ ਕਹੀਏ ਨਾ ਕਾਕੇ ਨੂੰ ਸਾਫ਼ ਦੇ, ਤੇ ਆਪਣੀ ਹਿੱਕ ਤੇ ਹੱਥ ਮਾਰ ਕੇ ਕਹੂਗਾ ਬਾਬਾ।
ਬੁੱਗਾ ਸਾਫ਼ ਕਰ ਦੋ, ਕਾਕੇ ਦਾ ਬੁੱਗਾ ਸਾਫ਼ ਕਰ ਦੋ। ਆਹ ਕਾਕੇ ਦਾ।
ਕਰ ਦੋ ਸਾਫ਼।
ਅੱਜ ਨਾ ਚੋਰੀ ਚੋਰੀ ਮੈਂ ਇਹਦੀ ਵੀਡੀਓ ਬਣਾਈ ਪਹਿਲੀ ਵਾਰੀ ਨਾ। ਅੱਜ ਕੰਧ ਨੂੰ ਨਾ ਚੱਟਣ ਡਈ ਤੇ ਉਹਦੀ ਰੇਤ ਜਿਹੀ ਕੜਕੜ ਖਾਣ ਲੱਗੀ। ਮੈਂ ਕਿਹਾ ਖਲੋ ਜਾ ਜਰਾ। ਉਹ ਕਿੰਨਾ ਖੁਸ਼ ਹੋਣਾ।
ਗੱਲਾਂ ਕਰਾਂ ਮੈਂ? ਹਾਂ, ਮੈਨੂੰ ਨਹੀਂ ਗੱਲਾਂ ਆਉਂਦੀਆਂ, ਮੈਨੂੰ ਨਹੀਂ ਗੱਲਾਂ ਆਉਂਦੀਆਂ ਕਾਕੇ ਨਾਲ। ਹਾਂ।
ਗੱਲਾਂ ਕਰਨ ਡਿਆ।
ਕਿਹੜੀਆਂ ਗੱਲਾਂ ਕਰਾਂ?
ਹੰਗਾਰੇ ਭਰਦਾ ਨਾ।
ਰੋਟੀ ਖਾਧੀ ਸੀ? ਚਾਹ ਪੀਤੀ ਸੀ? ਪਾਣੀ ਵੀ ਪੀਤਾ ਸੀ? ਸੱਚੀ ਮੁੱਚੀ ਦਾਦੀ ਕੀ ਕਰਨ ਡਈ ਸੀ? ਦਾਦੀ ਸਬਜ਼ੀ ਬਣਾਉਂਦੀ ਸੀ? ਸੱਚੀ ਮੁੱਚੀ ਕਾਕੇ ਨੇ ਖਾਣੀ ਰੋਟੀ ਜਾ ਕੇ।
ਇਹਦਾ ਰੋਣ ਵਾਲਾ ਮੂੰਹ ਹੋਈ ਜਾਂਦਾ। ਕਹਿੰਦੀ ਆ ਵੀ ਮੈਨੂੰ ਚੁੱਕ ਵੀ, ਉਹ ਕਾਕੇ ਨੂੰ ਨਹੀਂ। ਖਲੋ ਜਾ ਯਾਰ ਤੈਨੂੰ। ਯਾਰ ਰੋਣ ਡਈ।
ਚੱਲ ਤੂੰ ਕਾਕੇ ਦੀ ਮੰਮੀ ਕੋਲ ਚੱਲ ਜਾ। ਚੱਲ ਤੂੰ ਪਾਪਾ ਕੋਲ ਚੱਲ ਜਾ, ਪਾਪਾ ਕੋਲ ਚੱਲ ਜਾ, ਪਾਪਾ।
ਚੱਲ ਆ, ਆ ਜਾ।
ਨਹੀਂ।
ਨਾ ਹੁਣ ਉਹ ਕਾਕਾ ਕਿਉਂ ਚੁੱਕਿਆ ਬਸ।
ਚੱਲ ਤਾਊ ਕੋਲ ਚੱਲ ਜਾ ਇੱਧਰ।
ਜਾ, ਜਾ।
ਅੱਜ ਨਹੀਂ, ਅੱਜ ਨਹੀਂ।
ਅੱਜ ਨਹੀਂ ਮੰਨਦੀ, ਅਜੇ ਨਹੀਂ ਮੰਨਦੀ।
ਹਟ ਗਿਆ ਧਿਆਨ।
ਨੋਈ ਨਹੀਂ ਕਰਨੀ, ਨੋਈ ਨਹੀਂ।
ਓਏ ਕਾਕਾ, ਕਾਕਾ।
ਨਹੀਂ, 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 ਨਹੀਂ।
ਕਾਕਾ।
ਨਾ ਦਾਈ।
ਜੋ ਕੈਪ ਲੱਥ ਜਾਂਦੀ।
ਇੱਧਰ ਆ ਜਾ, ਮੈਂ ਕਿਹਾ ਇੱਧਰ ਥੋੜਾ ਰੂਮ ਹੀਟਰ ਲੱਗਾ ਹੋਇਆ ਹੈ ਤੇ ਇੱਧਰ ਬਹਿ ਜਾ ਮੈਂ ਕਿਹਾ। ਆ ਜਾ ਓਏ ਰਾਜੇ। ਆ ਕਿਰਨ ਵੱਲੋਂ ਲੈ ਆਈਏ ਫੜ ਕੇ ਚੂਚਾ। ਕਿਉਂ? ਹਾਂ, ਢੋ ਸੱਚ ਠੀਕ ਆ ਯਾਰ, ਵਧੀਆ। ਆਹ ਸੱਚ ਲਿਆ ਯਾਰ, ਜ਼ੋਰ ਲਵਾਈਏ ਤੇਰਾ। ਭਰਾ ਹੁਣੀ ਤੇ ਚੱਲੇ ਨੇ ਹੁਣ ਤੇ ਮੈਂ ਲਾ ਲਿਆ ਮੈਚ ਇੱਧਰ। ਓਕੇ ਸਾਹਿਬ ਜੀ, ਬਾਏ ਬਾਏ। ਲੈ ਦੋ ਝੜ ਗਏ ਈ ਲਗਾਤਾਰ। ਵਿਰਾਟ ਕੋਹਲੀ ਗਿਆ 0 ਤੇ 10 ਪਹਿਲੀ ਬਾਲ ਹੀ। ਹੈਂ ਵੀਰ ਜੀ ਅਜੇ ਕਹਿਣ ਡੇ ਵਿਰਾਟ ਕੋਹਲੀ ਪਾਇਆ ਵਾ, ਉਹ ਚਲ ਗਿਆ, ਮੈਂ ਵਿਖਾ ਦਾਂ। ਆ ਜਾਂਦੇ ਆ, ਕੀ ਹੋ ਗਿਆ, ਐਵੇਂ ਰੋਈ ਜਾਂਦੀ ਏ। ਕਹਿੰਦੀ ਮੈਨੂੰ ਚੁੱਕ ਲਓ। ਨਹੀਂ, ਨਹੀਂ ਡਿੱਗਦੀ, ਨਹੀਂ। ਡੈਡੀ ਨੇ ਕਹਿੰਦੇ ਮੈਨੂੰ ਚੁੱਕ ਲੈ ਬਸ।
ਇਹ ਕਹਿੰਦੀ ਚੁੱਕ।
ਅੱਜ ਬੜਾ ਰੋਈ ਵੀ ਮੈਂ ਸਾਨੂੰ دوواں نوں آہندے، تسیں ہن اوہناں دا بچہ چکیا وا نال دا۔
آ جا، آ یار۔ ایتھے اک باری کر دے، اک باری کر دے۔ ہاں۔
ممی جاچ سکھاؤن ڈئے ہونے ਸੰਦੀਪ ਨੂੰ ਵੀ ਤੈਨੂੰ ਚਾਦਰ ਕਿੱਦਾਂ ਲੇੜਨੀ ਆ, ਤੈਨੂੰ ਜਾਚ ਸਿਖਾਵਾਂ। ਸੰਦੀਪ ਲੈ ਆਈ ਪੌਪਕੌਰਨ।
ਆ ਕਰਨ ਲੱਗੀ।
ਨਹੀਂ, ਉਹ ਮੈਂ ਕਿਹਾ ਮੂੰਹ 'ਚ ਸਾਰਾ ਨਾ ਪਾ ਲਏ।
ਪਲਾਟ ਚ ਆਏ ਕਿਰਨ ਦੀਦੀ ਹੋਣੀ ਹੁਣੇ ਆਏ। ਭਾਜੀ।
ਨਹੀਂ, ਹੁਣ ਅੱਧੀ ਰਾਤ
ਰੋਟੀ ਖਾ ਕੇ ਜਾਇਓ ਹੁਣ। ਖਾ ਲਓ, ਚਲੋ ਪੌਪਕੌਰਨ ਤੇ ਖਾਓ, ਪੌਪਕੌਰਨ।
ਬਹੁਤ ਟੇਸਟੀ ਬਣੀ।
ਬਾਏ ਬਾਏ, ਹੁਣ 10 ਮਿੰਟ ਵੱਧ ਗਈ ਤੇ ਘਟ ਗਈ। ਮੈਂ ਤੇ ਡੈਡੀ ਜੀ ਦੇਖ ਰਹੇ ਹਾਂ ਮੈਚ ਤੇ ਚਾਰ ਖਿਡਾਰੀ ਇੰਡੀਆ ਦੇ ਆਊਟ ਹੋ ਗਏ। ਉਸ ਤੋਂ ਬਾਅਦ ਰੋਹਿਤ ਸ਼ਰਮਾ ਬਹੁਤ ਵਧੀਆ ਖੇਡਿਆ ਤੇ 95 ਹੋ ਗਏ। ਮੈਨੂੰ ਉਮੀਦ ਆ ਵੀ 100 ਮਾਰ ਹੀ ਦੇਊਗਾ ਰੋਹਿਤ ਸ਼ਰਮਾ। ਇੱਕ ਸਕੋਰ ਰਹਿ ਗਿਆ ਰੋਹਿਤ ਸ਼ਰਮਾ ਦਾ ਹੁਣ 100 ਹੋਣ ਦੇ ਵਿੱਚ। ਬਹੁਤ ਵਧੀਆ ਬੈਟਿੰਗ ਕੀਤੀ ਹੈ ਬਾਈ। ਓ ਜੀਓ ਸ਼ੇਰਾ, ਲੈ ਸਾਰੇ ਚੌਕੇ ਸੁੱਟਤੇ ਉਹਨੇ, ਲੈ 103। ਜੀਓ ਰੋਹਿਤ ਸ਼ਰਮਾ, ਨਜ਼ਾਰਾ ਬੰਨ੍ਹਤਾ ਈ, ਕਿਆ ਹੀ ਬਾਤ ਆ ਬਈ। ਨਜ਼ਾਰੇ ਸਾਡੇ ਨਾਲ ਤਾੜੀਆਂ। ਵਾਹ ਬਈ ਵਾਹ, ਨਜ਼ਾਰੇ ਬੰਨ੍ਹਤੇ ਬਈ। ਜੀਓ ਰੋਹਿਤ ਸ਼ਰਮਾ, ਕਿਆ ਹੀ ਬਾਤ ਹੈ। ਰੋਹਿਤ ਸ਼ਰਮਾ ਦੀ ਕਪਤਾਨੀ ਬਹੁਤ ਵਧੀਆ ਲੱਗੀ ਇਸ ਕਰਕੇ ਕਿਉਂਕਿ ਵਰਲਡ ਕੱਪ ਦੇ ਵਿੱਚ ਇੱਕੋ ਹੀ ਮੈਚ ਆਪਣੀ ਟੀਮ ਹਾਰੀ, ਉਹ ਵੀ ਫਾਈਨਲ। ਤੇ ਯਾਰ, ਇੰਨਾ ਵਧੀਆ ਕਪਤਾਨੀ ਕਿਹੜੀ ਹੋ ਸਕਦੀ? ਲਗਾਤਾਰ ਇੰਡੀਆ ਮੈਚ ਜਿੱਤਦੀ ਆਈ ਲਾਸਟ ਤੇ। ਬਾਕੀ ਚਲੋ ਨਹੀਂ ਸੀਗਾ ਮਿਲਣਾ ਵਰਲਡ ਕੱਪ ਇਹਨਾਂ ਨੂੰ, ਗੱਲ ਵੱਖਰੀ ਰਹਿ ਗਈ, ਪਰ ਲਗਾਤਾਰ ਆਪਣੀ ਟੀਮ ਨੂੰ ਜਿਤਾਉਂਦਾ ਆਇਆ ਰੋਹਿਤ ਸ਼ਰਮਾ।
ਹਾਂ ਵੀ, ਕਿੰਨਾ ਚਾਅ ਚੜ੍ਹਿਆ।
ਹੋਰ ਕੀ। ਤੇ ਇਹ ਵੀ ਮੈਚ ਆਪਣੇ ਇੰਡੀਆ ਦੇ ਵਿੱਚ ਹੋ ਰਿਹਾ ਆ ਅਫਗਾਨਿਸਤਾਨ ਦੇ ਨਾਲ। ਲਾਸਟ ਵਾਲੇ ਓਵਰ ਦੇ ਵਿੱਚ 35 ਸਕੋਰ ਆਏ ਆ, ਬਹੁਤ ਛੱਕਾ ਵਰਿਆ। ਚਲੋ, ਓਕੇ ਜੀ, ਚੱਲੇ ਹੁਣ।
ਬੰਦਾ ਉਹਨੇ ਘਲਾਉਣਾ ਇੱਕ ਮਿਸਤਰੀ ਤੇ ਨਾਲ ਲੇਬਰ।
ਚਾਹ ਪੀਣ ਡਿਆ, ਮੈਂ ਹੌਲੀ ਹੌਲੀ ਗਰਮੀ ਹੋ ਗਈ।
ਇੱਕੋ ਹੀ ਆਊਗਾ।
ਓਕੇ, ਸਤਿ ਸ੍ਰੀ ਅਕਾਲ ਜੀ।
ਨਹੀਂ, ਨਹੀਂ, ਆਊਗਾ, ਉਹਨੇ ਘਲਾਉਣਾ।
ਚੰਗਾ ਦੀਪੂ।
ਓਕੇ ਬਾਈ, ਸਤਿ ਸ੍ਰੀ ਅਕਾਲ ਜੀ। ਓਕੇ, ਬਾਏ ਬਾਏ। ਮੈਂ ਵੀ ਗੱਡੀ ਲੈ ਆਵਾਂ ਸੱਚ ਆਪਣੀ ਯਾਰ। ਗੋਪੀ, ਮੈਂ ਬੈਠਾ ਤੇਰਾ ਕਰਕੇ ਸਪੈਸ਼ਲ ਗੱਡੀ ਦੇ ਵਿੱਚ, ਤੇਰੇ ਨਾਲ ਗੱਲ ਕਰਨੀ ਆ, ਠੀਕ ਆ? ਤੇ ਇਸ ਕਰਕੇ ਮੈਂ ਗੱਡੀ ਦੇ ਵਿੱਚ ਆਇਆ ਸਪੈਸ਼ਲ। ਤੇ ਹੁਣ ਨਾਲੇ ਮੈਂ ਗੱਡੀ ਆਪਣਾ ਗਲੀ ਵਿੱਚ ਲਾ ਲਾਂ ਵੀ, ਕਿਉਂਕਿ ਗੱਡੀ ਲਾਈ ਨਹੀਂ, ਬੜੀ ਭਾਫ ਹੋਈ ਪਈ ਆ। ਦੇਖ ਗੋਪੀ, ਮੈਂ ਤੇਰੇ ਨਾਲ ਗੱਲ ਕਰਨੀ ਸੀ ਯਾਰ। ਲੋਕੀ ਤੇ ਮੈਨੂੰ ਬੜਾ ਕੁਝ ਕਹਿੰਦੇ ਨੇ ਵੀ ਆਊਂ ਆ, ਆਪਣਾ ਗੋਪੀ ਆਊਂ ਕਹਿੰਦਾ, ਮੈਂ ਨਹੀਂ ਉਹਨਾਂ ਦੀਆਂ ਗੱਲਾਂ ਤੇ ਯਕੀਨ ਨਹੀਂ ਕਰਦਾ, ਕਿਉਂਕਿ ਮੈਂ ਜਿੰਨ ਚਿਰ ਹਨਾ ਕੰਨੀਂ ਤੇ ਅੱਖੀਂ ਸੁਣਨਾ ਨਾ ਲਵਾਂ ਤੇ ਇਦਾਂ ਕਿ ਯਕੀਨ ਵੀ ਨਹੀਂ ਕਰਨਾ ਚਾਹੀਦਾ। ਬਾਕੀ ਵੇਖ, ਮੈਂ ਇਹ ਗੱਲ ਕਹਿਣੀ ਚਾਹੁੰਦਾ ਆ ਵੀ ਹੁਣ ਆਪਾਂ ਹਨਾ ਇੱਕ ਦੂਜੇ ਦੇ ਖਿਲਾਫ ਕੋਈ ਨਾ ਕੋਈ ਗੱਲ ਕਰਦੇ ਆ ਜਾਂ ਕਿੱਦਾਂ ਆ ਹਨਾ, ਤੇ ਕੱਲ੍ਹ ਨੂੰ ਮੰਨ ਲਾ ਜਿੱਦਾਂ ਆਪਾਂ ਕਿਤੇ ਵੀ ਕੋਈ ਫੰਕਸ਼ਨ ਹੁੰਦਾ ਵਾ, ਕੋਈ ਵੀ ਹੈ ਨਾ, ਕੋਈ ਵੀ ਫੰਕਸ਼ਨ ਹੁੰਦਾ, ਉੱਥੇ ਮਤਲਬ ਤੁਸੀਂ ਵੀ ਆਉਂਦੇ ਜੇ, ਭੂਆ ਜੀ, ਫੁੱਫੜ ਹੋਣੀ ਸਾਰੇ ਆਉਂਦੇ ਨੇ, ਹੈ ਨਾ। ਤੇ ਇੱਧਰੋਂ ਮੰਮੀ ਮੇਰੇ ਜਾਂਦੇ ਨੇ, ਡੈਡੀ ਜਾਂਦੇ ਨੇ, ਆਪਾਂ ਜਾਂਦੇ ਹਾਂ, ਹੈ ਨਾ। ਆਪਾਂ ਇੱਕ ਦੂਜੇ ਨੂੰ ਉੱਥੇ ਬੁਲਾਈਏ ਨਾ, ਹੈ ਨਾ, ਮੂੰਹ ਜਿਹਾ ਵੱਟ ਕੇ ਰੱਖੀਏ, ਇੱਕ ਦੂਜੇ ਨੂੰ ਬੁਲਾਈਏ ਨਾ, ਉਹ ਫਿਰ ਯਾਰ ਚੰਗੇ ਨਹੀਂ ਗੇ ਲੱਗੀਦਾ, ਠੀਕ ਆ। ਤੇ ਰੱਬ ਨਾ ਕਰੇ ਮੰਨ ਲਓ ਘਰ ਦੇ ਵਿੱਚ ਕੋਈ ਅਬੀ ਨਬੀ ਹੋ ਜਾਂਦੀ ਆ, ਫਿਰ ਵੀ ਤੇ ਆਪਾਂ ਇਕੱਠੇ ਹੋਣਾ ਹੀ ਆ ਕਿ ਫਿਰ ਨਹੀਂ ਹੋਣਾ ਵੀ, ਹੈ ਨਾ। ਫਿਰ ਇਸ ਕਰਕੇ ਮੈਂ ਕਹਿੰਦਾ ਜਿਹੜੇ ਗਿਲੇ ਸ਼ਿਕਵੇ ਆ ਨਾ, ਇਹਨਾਂ ਨੂੰ ਯਾਰ ਮਿਟਾਈਏ ਆਪਾਂ। ਮੈਂ ਚਾਹੁੰਦਾ ਆ ਵੀ ਆਪਾਂ ਬਹਿ ਕੇ ਜਿਹੜੀ ਗੱਲ ਹੈ ਨਾ, ਬਹਿ ਕੇ ਕਰ ਲੈਂਦੇ ਆ ਆਪਾਂ। ਐਵੇਂ, ਹੈ ਨਾ, ਲੋਕਾਂ ਨੂੰ ਕਿਉਂ ਦੱਸਣ ਡਏ ਆ ਯਾਰ, ਜਾਂ ਮੈਂ ਦੱਸਣ ਡਿਆ ਜਾਂ ਤੂੰ ਦੱਸਣ ਡਿਆ ਵਾ, ਆਪਾਂ ਲੋਕਾਂ ਨੂੰ ਕੱਲ੍ਹ ਹੀ, ਹੈ ਨਾ, ਦੱਸਣਾ ਵੀ ਆਪਣੇ ਵਿੱਚ ਇਹ ਮਤਲਬ ਲੜਾਈ ਕਿਹੜੀ ਗੱਲ ਦੀ ਹੈ ਜਾਂ ਕਿਹੜੀ ਦੀ ਨਹੀਂ ਹੈ, ਠੀਕ ਨਹੀਂ ਗੱਲ? ਤੇ ਇਸ ਕਰਕੇ ਮੈਂ ਨਾ, ਤੂੰ ਮੈਨੂੰ ਦੱਸ ਦੇਵੀਂ ਕਿਸੇ ਵਲੌਗ ਦੇ ਵਿੱਚ ਜਾਂ ਕਿੱਦਾਂ ਮੈਨੂੰ ਕਾਲ ਕਰ ਦੀਂ ਪਰਸਨਲੀ ਜੇ ਕਰਨੀ ਹੈ। ਮੈਂ ਤੈਨੂੰ ਕੀਤੀ, ਤੂੰ ਚੱਕੀ ਨਹੀਂ ਮੇਰੀ ਕਾਲ, ਤੇ ਮੈਨੂੰ ਪਰਸਨਲੀ ਕਾਲ ਕਰੀਂ ਤੇ ਜਿੱਦਾਂ ਸਹੀ ਲੱਗੇ ਉੱਦਾਂ ਆਪਾਂ ਕਰ ਲਾਂਗੇ। ਤੇ ਬਹਿ ਕੇ ਜਿਹੜੀ ਗੱਲ ਬਹਿ ਕੇ ਆ ਤੇ ਬਹਿ ਕੇ ਕਰ ਲਾਂਗੇ। ਜੇ ਬਹੁਤੀ ਗੱਲ ਆ ਤੇ ਮੈਂ ਇਕੱਲਾ ਆ ਜਾਵਾਂਗਾ, ਠੀਕ ਆ। ਜੇ ਬਹੁਤੀ ਗੱਲ ਆ ਤੇ ਤੈਨੂੰ ਮਿਲ ਕੇ ਜਾਵਾਂਗਾ। ਤੇ ਮੈਨੂੰ ਦੱਸ ਦੇਵੀਂ ਵੀ ਕਿੱਦਾਂ ਠੀਕ ਆ ਜਾਂ ਨਹੀਂ ਠੀਕ ਮੇਰਾ ਭਰਾ। ਭਾਵੇਂ ਜਿੱਦਾਂ ਮਰਜ਼ੀ ਮੈਂ ਗੱਲ ਕਹਿੰਦਾ, ਨਹੁੰਆਂ ਨਾਲੋਂ ਮਾਸ ਨਹੀਂ ਕਦੀ ਵੀ ਅੱਡ ਹੁੰਦਾ ਵੀ, ਫਿਰ ਵੀ ਚਲੋ ਆਪਾਂ ਤੇ ਭਰਾ ਭਰਾ ਹੀ ਹੈ ਹੀ ਆ। ਤੇ ਜਿਹੜੇ ਭੂਆ ਜੀ ਤੇ ਮੇਰੇ ਡੈਡੀ ਆ, ਉਹ ਸਕੇ ਵੇ ਭੈਣ ਭਰਾ ਨੇ ਯਾਰ, ਹੈ ਨਾ। ਇਹ ਮਤਲਬ ਭੂਆ ਜੀ ਨੂੰ ਬੜਾ ਫੀਲ ਹੁੰਦਾ ਹੋਏਗਾ ਵੀ ਨਹੀਂ, ਮੇਰਾ ਵੀਰ ਮੈਨੂੰ ਮਿਲਦਾ ਨਹੀਂ ਆ ਜਾਂ ਕਿੱਦਾਂ, ਹੈ ਨਾ। ਤੇ ਡੈਡੀ ਨੂੰ ਵੀ ਫੀਲ ਹੁੰਦਾ ਆ ਵੀ ਹਾਂ ਵੀ ਯਾਰ ਕਾਸ਼ ਆਪਣਾ ਮੈਂ ਵੀ ਆਪਣੀਆਂ ਭੈਣਾਂ ਨੂੰ ਜਾਂ ਜਾਂਦਾ ਜਾਂ ਆਪਣਾ ਕਿੱਦਾਂ, ਇਹ ਚੀਜ਼ਾਂ ਹੁੰਦੀਆਂ ਹੀ ਆ। ਤੇ ਉਹ ਫਿਰ ਡੈਡੀ ਯਾਰ ਸੋਚਦੇ ਆ ਵੀ ਇਹ ਚੀਜ਼ਾਂ, ਤੇ ਇਹਨਾਂ ਚੀਜ਼ਾਂ ਨੂੰ ਯਾਰ ਮਿਟਾਈਏ ਆਪਾਂ ਯਾਰ ਮੇਰਾ ਵੀਰ, ਆਪਾਂ ਕੀ ਲੈਣਾ ਬੱਲੇ ਬੱਲੇ ਦੇ ਵਿੱਚ। ਬਾਕੀ ਮੈਨੂੰ ਜ਼ਰੂਰ ਦੱਸੀਂ ਮੇਰਾ ਵੀਰ, ਠੀਕ ਆ। ਤੇ ਬਾਕੀ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੇ ਚੈਨਲ ਨੂੰ ਸਾਰੇ ਜਣੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਮੇਰੇ ਭਰਾ। ਜਿੱਥੇ ਤੂੰ ਮੇਰੇ ਲਈ ਖੜਿਆ, ਮੈਂ ਉਹ ਚੀਜ਼ਾਂ ਭੁੱਲ ਹੀ ਨਹੀਂ ਸਕਦਾ। ਮੈਨੂੰ ਭਾਵੇਂ 100 ਜਣੇ ਕਹਿਣ ਵੀ ਤੂੰ ਨਾ ਮਿਲ, ਨਾ ਮਿਲ ਆਪਣੇ ਭਰਾ ਨੂੰ, ਠੀਕ ਆ, ਮੈਂ ਤੇ ਮਿਲਣਾ ਹੀ ਹੁਣ, ਭਾਵੇਂ ਜਿਹੜਾ ਮਰਜ਼ੀ ਮੈਨੂੰ ਡੱਕੇ, ਸਿੱਧੀ ਜਿਹੜੀ ਗੱਲ ਆ। ਮੈਂ ਕਿਸੇ ਦੇ ਕਹਿਣੇ 'ਚ ਨਹੀਂ ਰਹਿੰਦਾ ਰੂੰਹਦਾ, ਕੋਈ ਗੱਲ ਨਹੀਂ ਆ ਯਾਰ। ਮੈਂ ਕੀ ਰੱਖਿਆ, ਹੈ ਨਾ, ਲੜਾਈ ਝਗੜਾ ਤੇ ਜੀਂਦੇ ਜੀ ਇੱਕ ਦੂਜੇ ਨਾਲ ਯਾਰ ਮਿਲੀਏ ਵਰਤੀਏ ਆਪਾਂ, ਠੀਕ ਆ। ਤੇ ਬਾਕੀ ਕੋਈ ਗੱਲ ਨਹੀਂ, ਜੇ ਐਡੀ ਕੋਈ ਗੱਲ ਹੋਈ ਤਾਂ ਮੈਂ ਭੂਆ ਫੁੱਫੜ ਜੀ ਦੇ ਕੋਲ ਕੋਈ ਗੱਲ ਨਹੀਂ, ਮੈਂ ਮਾਫੀ ਮੰਗਾਂ ਜੇ ਮੇਰੇ ਕੋਲ ਕੋਈ ਵੱਧ ਘੱਟ ਬੋਲਿਆ ਗਾ। ਤੇ ਡੈਡੀ ਮੰਮੀ ਹੁਣਾਂ ਦੇ ਨਾਲ ਜਿੱਥੇ ਤੇਰੀ ਗਲਤੀ ਉਹ ਤੇ ਫਿਰ ਮੰਗਣੀ ਤੈਨੂੰ ਪੈਣੀ ਹੈ, ਸਿੱਧੀ ਜਿਹੜੀ ਗੱਲ ਆ ਗੋਪੀ। ਤੇ ਬਾਕੀ ਜਿਉਂਦਾ ਵਸਦਾ ਰਹਿ। ਚਲੋ ਠੀਕ ਆ, ਮੈਨੂੰ ਜ਼ਰੂਰ ਦੱਸੀਂ ਫਿਰ, ਠੀਕ ਆ। ਮੈਂ ਤੇਰੇ ਆਪਣਾ ਫੋਨ ਦਾ ਵੇਟ ਕਰਨਾ ਜਾਂ ਤੇਰੇ ਵਲੌਗ ਦਾ ਵੇਟ ਕਰਨਾ, ਠੀਕ ਆ। ਓਕੇ, ਸਤਿ ਸ਼੍ਰੀ ਅਕਾਲ। ਬਾਹਰ ਕਿੰਨੀ ਤਰੇਲ ਪੈਂਦੀ, ਗੱਡੀ ਕਿੱਦਾਂ ਤਰੇਲ ਦੇ ਨਾਲ ਭਰੀ ਪਈ ਸਾਰੀ।